ਹਾਂਜੀ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਖਾਲਸਾ ਜੀ ਵੱਲੋਂ ਇੱਕ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਵਿੱਢੀ ਗਈ ਹੈਗੀ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਅਸੀਂ ਕਹਾਂਗੇ, ਕਿਉਂਕਿ ਜਿਹੜੇ ਵੀ ਕਿਸੇ ਤਰ੍ਹਾਂ ਦੇ ਕੋਰਟ ਕਚਹਿਰੀਆਂ ਤੋਂ ਜਾਂ ਕਿਸੇ ਥਾਣਿਆਂ ਤੋਂ, ਪੰਚਾਇਤਾਂ ਤੋਂ ਪਰੇਸ਼ਾਨ ਹੋ ਜਾਂਦੇ ਨੇ ਲੋਕ, ਸਾਡੀ ਕੋਈ ਸਮੱਸਿਆ ਹੁੰਦੀ ਆ, ਉਹਦਾ ਕੋਈ ਪ੍ਰੋਪਰ ਹੱਲ ਨਹੀਂ ਹੁੰਦਾ। ਪਰ ਇੱਕ ਖਾਲਸਾ ਜੀ ਨੇ ਮੁਹਿੰਮ ਚਲਾਈ ਹੈ ਖਾਸ ਕਰਕੇ ਧੀਆਂ ਦਾ, ਜਿਹੜੀਆਂ ਧੀਆਂ ਦਸ ਦਸ ਪੰਦਰਾਂ ਪੰਦਰਾਂ ਸਾਲ ਦੀਆਂ ਆਪਣੀਆਂ ਪਰੇਸ਼ਾਨ ਹੁੰਦੀਆਂ ਨੇ ਤੇ ਨਾਲ ਲੈ ਕੇ ਜਾਂਦੇ ਨੇ, ਤੰਗ ਪਰੇਸ਼ਾਨ ਕਰਦੇ ਨੇ, ਕੁੱਟਦੇ ਮਾਰਦੇ ਨੇ, ਉਹਨਾਂ ਦਾ ਇਹ ਪਹਿਲ ਦੇ ਆਧਾਰ ਤੇ ਮਤਲਬ ਸੈਂਕੜੇ ਅਸੀਂ ਕਹਿ ਸਕਦੇ ਹਾਂ ਵੀ ਫੈਸਲੇ ਕਰਾ ਚੁੱਕੇ ਨੇ ਇਦੋਂ ਪਹਿਲਾਂ। ਤੇ ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ? ਹੈ ਜੀ,
ਇਹ ਅੱਜ ਕਨਾ ਪਿੰਡ ਜਖੇਪਲ ਤੋਂ ਆਏ ਨੇ, ਹੰਬਲਵਾਸ ਤੋਂ ਇਹ।
ਹਾਂਜੀ।
ਤੇ ਇਹਨਾਂ ਨਾਲ ਅੱਜ ਤੋਂ ਦੋ ਸਾਲ ਪਹਿਲਾਂ ਇਹ ਬੰਦੇ ਨਾਲ ਇੱਕ ਬਹੁਤ ਵੱਡੀ ਇੱਕ ਠੱਗੀ ਮਾਰ ਗਿਆ ਮੋਗੇ ਜ਼ਿਲ੍ਹੇ ਦਾ ਭਾਈ ਸਮਾਧ ਪਿੰਡ ਦਾ ਬੰਦਾ।
ਅੱਛਾ ਜੀ।
ਤੇ ਉਹ ਮਤਲਬ ਠੱਗ ਹੈ ਬਹੁਤ ਵੱਡਾ, ਜਿਵੇਂ ਇਹਨਾਂ ਨੇ ਦੱਸਿਆ। ਅਸੀਂ ਮਤਲਬ ਵੱਡੇ ਠੱਗਾਂ ਨੂੰ ਵੀ ਫੜਦੇ ਹਾਂ, ਜਿਹੜਾ ਨਾਲ ਨਾਲ ਧੀਆਂ ਦਾ ਵੀ ਕੰਮ ਕਰਦੇ ਹਾਂ ਕਿ ਨਾ। ਇਹ ਹੁਣ ਗਰੀਬ ਬੰਦੇ ਨੇ ਪਤਾ ਨਹੀਂ ਕੀ ਕੁਛ ਵੇਚਿਆ ਹੋਊ, ਕੀ ਕੀਤਾ ਹੋਊਗਾ।
ਹਾਂਜੀ ਹਾਂਜੀ।
ਤੇ ਇਹਨਾਂ ਨਾਲ ਇੱਕ ਬਹੁਤ ਵੱਡੀ ਠੱਗੀ ਮਾਰੀ ਹੈ। ਇਹ ਤੁਹਾਨੂੰ ਆਪ ਦੇ ਰਾਹੀਂ ਆਪ ਦੱਸਣਗੇ, ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨਾਲ ਕੀ ਹੋਇਆ।
ਠੀਕ ਹੈ ਜੀ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ, ਪਿੰਡ ਜਖੇਪਲ ਹੰਬਲਵਾਸ ਦਾ ਰਹਿਣ ਵਾਲਾ ਜੀ।
ਹਾਂਜੀ।
ਅਤੇ ਮੈਂ ਬਿਜਲੀ ਬੋਰਡ ਦਾ ਪੇਪਰ ਦੇਣ ਗਿਆ ਤੀ ਜੀ ਚੰਦ ਆਹ ਪੰਚਕੂਲਾ ਜੀ। ਅਤੇ ਉੱਥੇ ਮੈਨੂੰ ਅਗਲੇ ਦਿਨ ਫੋਨ ਆਇਆ ਜੀ, ਹਰਪ੍ਰੀਤ ਸਿੰਘ ਸਨ of Gurcharan Singh, ਪਿੰਡ ਭਾਈ ਦੀ ਸਮਾਧੀ ਅਤੇ ਜ਼ਿਲ੍ਹਾ ਮੋਗਾ ਜੀ।
ਹਾਂਜੀ।
ਕਹਿੰਦੇ ਤੁਹਾਨੂੰ ਅਸੀਂ ਬੈਂਕ 'ਚ ਨੌਕਰੀ ਦਵਾਵਾਂਗੇ ਅਤੇ ਵੀ ਤੁਸੀਂ ਮੈਨੂੰ ਫੀਸ ਭਰ ਦਿਓ। ਚਲੋ ਅਸੀਂ ਨੇ ਫੀਸ ਭਰਤੀ ਜੀ, ਲਾਲਚ ਹਰੇਕ ਨੂੰ ਹੁੰਦਾ ਸਰਕਾਰੀ ਨੌਕਰੀ ਦਾ।
ਕਿੰਨੀ ਫੀਸ ਭਰੀ ਦੀ ਫਿਰ ਤੁਸੀਂ?
ਅਤੇ ਅਸੀਂ ਪਹਿਲਾਂ ਭਰਿਆ ਜੀ ਪੱਚੀ ਸੌ ਰੁਪਈਆ ਉਹਨੂੰ। ਅਤੇ ਉਹਨੇ ਸਾਨੂੰ ਲਿਸਟ ਜਾਰੀ ਕਰਤੀ ਜੀ, ਜਿਹ 'ਚ ਉਹਨੇ ਲਿਖਤਾ ਵੀ ਤੁਹਾਡਾ ਨੰਬਰ ਪੈ ਗਿਆ, ਵੀ ਮੈਨੂੰ ਐ ਦੋ ਲੱਖ ਰੁਪਈਆ, ਤਿੰਨ ਲੱਖ ਰੁਪਈਆ ਜਮ੍ਹਾਂ ਕਰਾ ਦਿਓ।
ਠੀਕ ਹੈ।
ਚਲੋ ਉਹਨਾਂ ਨੇ ਅਕਾਊਂਟ 'ਚ ਅਸੀਂ ਜਮ੍ਹਾਂ ਵੀ ਕਰਾ ਤਾ ਜੀ।
ਯਕੀਨ ਦਵਾਤਾ।
ਹਾਂ ਜੀ ਹਾਂ, ਕੇਰਾਂ ਯਕੀਨ ਦਵਾਤਾ ਜੀ। ਅਤੇ ਉਹਨੇ ਮੈਨੂੰ ਲਿਸਟ ਵੀ ਜਾਰੀ ਕਰਤੀ, ਜਿਹੜਾ ਉਹਨੇ ਮੈਨੂੰ ਨੰਬਰ ਭੇਜਿਆ ਸੀਗਾ ਸੀਰੀਅਲ ਨੰਬਰ, ਉਹ ਵੀ ਮੇਰੇ ਮੋਬਾਇਲ 'ਚ ਹੋਣਾ ਹੈਗਾ ਜੀ।
ਹਾਂ।
ਅਤੇ ਇਹ ਤੋਂ ਬਾਅਦ ਜੀ ਉਹ ਕਹਿੰਦਾ ਮੈਂ ਥਾਣੇ 'ਚ ਫਸ ਗਿਆ, ਮੈਨੂੰ ਪੁਲਿਸ ਨੇ ਚੱਕ ਲਿਆ, ਮੈਂ ਦੋ ਨੰਬਰ ਦਾ ਕੰਮ ਕਰਦਾ ਸੀਗਾ ਅਤੇ ਮੈਨੂੰ ਬਾਹਰ ਕਢਾ ਲਾ, ਮੈਂ ਤੇਰਾ ਕੰਮ ਫੇਰ ਕਰਾ ਦੂੰਗਾ, ਮੈਨੂੰ ਇੰਨੇ ਲੱਖ ਰੁਪਈਆ ਫੇਰ ਪਾ ਦੇ। ਅਤੇ ਕਹਿੰਦੇ ਕਰਾਉਂਦੇ ਜੀ ਸਾਢੇ ਨੌ ਲੱਖ ਰੁਪਈਆ ਲੈ ਗਏ ਜੀ। ਅਤੇ ਇੱਕ ਦਿਨ ਮੈਂ ਖੇਤ ਪਾਣੀ ਲਈ ਜਾਂਦਾ।
ਨਹੀਂ, ਸਾਢੇ ਨੌ ਲੱਖ ਤੁਹਾਥੋਂ ਕੱਲਿਆਂ ਤੋਂ ਕਾਏ ਜਾਣੇ ਤੇ ਊਂ ਕਾਏ ਬੰਦੇ ਤੁਸੀਂ?
ਨਾ, ਮੈਂ ਇਕੱਲੇ ਤੋਂ ਜੀ, ਮੈਂ ਇਕੱਲੀ ਤੀ ਜੀ।
ਅੱਛਾ, ਇਕੱਲਾ ਹੀ ਹੋ।
ਹਾਂ ਜੀ। ਅਤੇ ਸਾਢੇ ਨੌ ਲੱਖ ਰੁਪਈਆ ਲੈ ਗਏ ਜੀ ਕੇਰਾਂ ਉਹ।
ਠੀਕ ਹੈ। ਹਾਂ ਹਾਂ, ਠੀਕ ਹੈ।
ਹਾਂ ਜੀ। ਅਤੇ ਜਦੋਂ ਮੈਂ ਪਾਣੀ ਲਾਈ ਜਾਂਦਾ, ਮੈਂ ਦੁਬਾਰਾ ਫੋਨ ਕਰਿਆ ਉਹਨੂੰ ਵੀ ਕੰਮ ਬਣੂਗਾ ਕਿ ਨਹੀਂ ਬਣੂਗਾ ਮੇਰਾ।
ਹਾਂ,
ਅਤੇ ਉਹ ਕੋਈ ਬੰਦਾ ਹੋਰ ਆ ਰਿਹਾ ਤੀ ਜੀ ਉਹਨੂੰ, ਜਿਵੇਂ ਦੋ ਨੰਬਰ ਜੋ ਵੀ ਕੰਮ ਕਰਾਉਂਦਾ ਸੀਗਾ, ਉਹ ਕੁੱਟਣ ਮਾਰਨ ਆ ਰਿਹਾ ਤੀ ਜੀ ਉਹਨੂੰ। ਅਤੇ ਇਹ ਤੋਂ ਬਾਅਦ ਜੀ ਉਹਨੇ ਆਖਿਆ ਵੀ ਬਾਈ ਤੂੰ ਇਹ ਫਰੋਡ ਹੈਗਾ, ਵੀ ਤੂੰ ਕਿੱਥੇ ਫਸ ਗਿਆ।
ਠੀਕ ਹੈ।
ਅਤੇ ਮੈਂ ਘੱਟੋ ਘੱਟ ਜੀ ਡੇਢ ਸਾਲ ਟੈਨਸ਼ਨ 'ਚ ਰਿਹਾ ਜੀ।
ਅੱਛਾ। ਨਹੀਂ ਫਿਰ ਤੁਸੀਂ ਕਿਸੇ ਤਰ੍ਹਾਂ ਕੋਰਟ ਕਚਹਿਰੀ ਦਾ ਕੋਈ ਹੁਣ ਦਰਵਾਜ਼ਾ ਖੜਕਾਇਆ ਨਹੀਂ?
ਹਾਂ ਜੀ। ਨਾ ਜੀ ਨਾ, ਕੋਈ ਤਰ੍ਹਾਂ ਦਰਵਾਜ਼ੇ ਨਹੀਂ ਖੜਕਾਏ ਜੀ। ਇੱਕ ਗਏ ਤੀ ਜੀ ਅਤੇ ਉਹਨੇ ਵੀ ਸਾਨੂੰ ਲਾਰੇ 'ਚ ਰੱਖੇ ਜੀ ਵਕੀਲ ਨੇ।
ਹਾਂ। ਨਹੀਂ ਕੋਈ ਪਰਚਾ ਨਹੀਂ ਕਰਾਇਆ ਫਿਰ ਤੁਸੀਂ ਨੇ ਤੇ?
ਨਾ ਜੀ ਨਾ।
ਤੁਹਾਡੇ ਕੋਲੇ ਕੋਈ ਸਬੂਤ ਹੈਗੇ ਨੇ ਚੀਜ਼ ਦੇ?
ਹਾਂ ਜੀ ਹਾਂ, ਸਾਰਾ ਕੁਛ ਪਿਆ ਜੀ ਆਪਣੇ ਕੋਲ ਸਬੂਤ, ਸਕਰੀਨ ਸ਼ਾਟ ਪਏ ਨੇ WhatsApp 'ਤੇ ਜਿੰਨੇ ਵੀ ਮੈਸੇਜ ਕਰੇ ਹੋਏ ਨੇ ਜਾਂ ਅਕਾਊਂਟ 'ਚ ਜਿੰਨੇ ਵੀ ਪੈਸੇ ਉਹਦੇ ਪਾਏ ਹੋਏ ਨੇ, ਉਹ ਆਪਣੇ ਕੋਲ ਸਾਰਾ ਪ੍ਰੂਫ ਪਿਆ ਜੀ।
ਅੱਛਾ। ਹਾਂ, ਹੁਣ ਸੰਪਰਕ ਹੈਗਾ ਤੁਹਾਡਾ ਉਹਦੇ ਨਾਲ ਫਿਰ ਕੋਈ?
ਸੰਪਰਕ ਹੈਗਾ ਜੀ, ਉਹ ਨੰਬਰ ਬੰਦ ਕਰ ਗਿਆ ਜੀ ਹੁਣ ਮੂਹਰੋਂ।
ਕਿੰਨੇ ਚਿਰ ਦੀ ਗੱਲ ਹੈ ਇਹ?
ਇਹ ਦੋ ਸਾਲਾਂ ਦੀ ਗੱਲ ਹੈ ਜੀ।
ਅੱਛਾ, ਦੋ ਸਾਲ ਤੋਂ ਪੈਸੇ ਫਸੇ ਪਏ ਨੇ।
ਚੱਕ ਲਓ ਪੁੱਤ ਸਾਰੇ।
ਹਾਂ ਜੀ।
ਠੀਕ ਹੈ।
ਹਾਂ ਜੀ, ਹੁਣ ਬਾਬਾ ਜੀ ਕੋਲੇ ਆਏ ਜੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ ਬਸ।
ਕੀ ਕਹਿੰਦੇ ਫਿਰ ਬਾਬਾ ਜੀ?
ਬਾਬਾ ਜੀ ਕਹਿੰਦੇ ਅਸੀਂ ਮਦਦ ਕਰਾਂਗੇ ਜ਼ਰੂਰ।
ਵੀ ਜੇ ਸੱਚਾ ਹੋਇਆ।
ਹਾਂ ਜੀ ਹਾਂ, ਠੀਕ ਹੈ।
ਠੀਕ ਹੈ ਜੀ। ਦੇਖੋ ਦੋਸਤੋ, ਇਹ ਵੀਰ ਵੀ ਆਪਣੀ ਸਮੱਸਿਆ ਲੈ ਕੇ ਆਇਆ, ਕਹਿੰਦਾ ਕਹਿੰਦਾ ਸਾਨੂੰ ਬਹੁਤ ਵੱਡੇ ਝਾਂਸੇ ਦੇ ਵਿੱਚ ਫਸਾਇਆ ਗਿਆ ਹੈਗਾ ਧੋਖੇ ਦੇ ਨਾਲ। ਕਿਉਂ ਹਰੇਕ ਬੰਦੇ ਨੂੰ ਹੁੰਦਾ ਕਿ ਯਾਰ ਮੈਂ ਤਰੱਕੀ ਕਰਾਂ, ਹਨਾ, ਉਹ ਪਤਾ ਨਹੀਂ ਹੁੰਦਾ ਪਰ ਵੀ ਸਾਡਾ ਨੁਕਸਾਨ ਹੋ ਰਿਹਾ ਉਹਦੇ ਵਿੱਚ। ਤੇ ਇਸੇ ਬਾਈ ਨਾਲ ਵੀ ਠੱਗੀ ਹੋਈ ਹੈਗੀ। ਚਲੋ ਬਾਬਾ ਜੀ ਕੋਲੇ ਆਏ ਨੇ, ਕਹਿੰਦੇ ਵੀ ਅਸੀਂ ਸਾਰਾ ਮਤਲਬ ਇਹਦੇ ਪ੍ਰੂਫ ਦੇਖ ਕੇ ਤਹਿ ਤੱਕ ਜਾ ਕੇ ਵੀ ਜੇ ਇਹ ਸੱਚਾ ਹੋਇਆ ਤਾਂ ਅਸੀਂ ਖੜਾਂਗੇ, ਕਿਉਂ ਖਾਲਸੇ ਦਾ ਕੰਮ ਹੀ ਜ਼ੁਲਮ ਦੇ ਖਿਲਾਫ ਖੜਨਾਗਾ।